ਕਿ ਹਿਰਦਾ ਤੜਪ ਉੱਠੇ, ਰੋ ਉੱਠੇ ਤੇ ਗੁਰੂ ਦਾ ਮਿਲਾਪ ਹੋ ਜਾਏ, ਇਸ ਦੀ ਪੂਰਤੀ ਹੋ ਜਾਏ। ਵਿਚਕਾਰ ਰੁਕਾਵਟ ਕੀ ਹੈ? ਹੁਣ ਮੈਂ ਅਰਜ਼ ਕਰਾਂ, ਤਨ ਮੈਲਾ ਹੈ, ਸਮਾਜ ਨਹੀਂ ਕਬੂਲ ਕਰਦਾ। ਸਮਾਜ ਦੇ ਵਿੱਚ ਮਨੁੱਖ ਬੈਠਾ ਵੀ ਚੰਗਾ ਨਹੀਂ ਲੱਗਦਾ। ਲੋਕੀ ਕਹਿੰਦੇ ਨੇ, ਇਹਦਾ ਮੂੰਹ ਮੱਥਾ ਬੜਾ ਮੈਲਾ, ਇਹਦੇ ਹੱਥ ਮੈਲੇ ਨੇ, ਇਹਦੇ ਪੈਰ ਮੈਲੇ ਨੇ, ਇਹਦੇ ਕੱਪੜੇ ਮੈਲੇ ਨੇ, ਬੋ ਆਉਂਦੀ ਹੈ, ਬਦਬੂ ਆਉਂਦੀ ਹੈ। ਸਰੀਰ ਮੈਲਾ ਹੈ, ਕੱਪੜੇ ਮੈਲੇ ਨੇ, ਮੂੰਹ ਮੱਥਾ ਮੈਲਾ ਹੈ, ਸਮਾਜ ਨਹੀਂ ਕਬੂਲ ਕਰਦਾ। ਮਨ ਮੈਲਾ ਹੈ, ਪ੍ਰਮਾਤਮਾ ਨਹੀਂ ਕਬੂਲ ਕਰਦਾ। ਪਰਮਾਤਮਾ ਕਹਿੰਦਾ, ਜਿਵੇਂ ਮੈਂ ਤੈਨੂੰ ਜਗਤ ਵਿੱਚ ਭੇਜਿਆ ਸੀ, ਵੈਸੇ ਹੀ ਵਾਪਸ ਆ। ਮਾਸੂਮ ਬੱਚਾ ਮਾਨਸਿਕ ਤਲ ਤੇ ਨਿਰਮਲ ਹੈ, ਨਵਾਂ ਜਨਮਿਆ ਬੱਚਾ ਨਿਰਮਲ ਹੈ। ਕਿ ਹਿਰਦਾ ਤੜਪ ਉੱਠੇ, ਰੋ ਉੱਠੇ ਤੇ ਗੁਰੂ ਦਾ ਮਿਲਾਪ ਹੋ ਜਾਏ, ਇਸ ਦੀ ਪੂਰਤੀ ਹੋ ਜਾਏ। ਵਿਚਕਾਰ ਰੁਕਾਵਟ ਕੀ ਹੈ? ਹੁਣ ਮੈਂ ਅਰਜ਼ ਕਰਾਂ, ਤਨ ਮੈਲਾ ਹੈ, ਸਮਾਜ ਨਹੀਂ ਕਬੂਲ ਕਰਦਾ। ਸਮਾਜ ਦੇ ਵਿੱਚ ਮਨੁੱਖ ਬੈਠਾ ਵੀ ਚੰਗਾ ਨਹੀਂ ਲੱਗਦਾ। ਲੋਕੀ ਕਹਿੰਦੇ ਨੇ, ਇਹਦਾ ਮੂੰਹ ਮੱਥਾ ਬੜਾ ਮੈਲਾ, ਇਹਦੇ ਹੱਥ ਮੈਲੇ ਨੇ, ਇਹਦੇ ਪੈਰ ਮੈਲੇ ਨੇ, ਇਹਦੇ ਕੱਪੜੇ ਮੈਲੇ ਨੇ, ਬੋ ਆਉਂਦੀ ਹੈ, ਬਦਬੂ ਆਉਂਦੀ ਹੈ। ਸਰੀਰ ਮੈਲਾ ਹੈ, ਕੱਪੜੇ ਮੈਲੇ ਨੇ, ਮੂੰਹ ਮੱਥਾ ਮੈਲਾ ਹੈ, ਸਮਾਜ ਨਹੀਂ ਕਬੂਲ ਕਰਦਾ। ਮਨ ਮੈਲਾ ਹੈ, ਪ੍ਰਮਾਤਮਾ ਨਹੀਂ ਕਬੂਲ ਕਰਦਾ। ਪਰਮਾਤਮਾ ਕਹਿੰਦਾ, ਜਿਵੇਂ ਮੈਂ ਤੈਨੂੰ ਜਗਤ ਵਿੱਚ ਭੇਜਿਆ ਸੀ, ਵੈਸੇ ਹੀ ਵਾਪਸ ਆ। ਮਾਸੂਮ ਬੱਚਾ ਮਾਨਸਿਕ ਤਲ ਤੇ ਨਿਰਮਲ ਹੈ, ਨਵਾਂ ਜਨਮਿਆ ਬੱਚਾ ਨਿਰਮਲ ਹੈ।